ਪਿਆਰੇ ਵੀਰੋ, ਸਵਾਗਤ ਹੈ ਤੁਹਾਡਾ Adrishyam(ਪੰਜਾਬੀ) ਤੇ। ਸਾਡੇ ਅਦ੍ਰਿਸ਼ਮ ਪੇਜ ਨਾਲ ਵੱਧ ਤੋਂ ਵੱਧ ਵੀਰ ਜੁੜੋ। ਅੱਜ ਆਪਾਂ ਗੱਲ ਕਰਾਂਗੇ Old World TARTARIA ਤੇ। ਵੀਰ, ਇਹੀ ਜੀ ਇੱਕ ਜਿਹੜੇ ਆਪਾਂ ਦੇਖਦੇ ਆ ਪੁਰਾਣੇ ਸਮਿਆਂ ਦੇ, ਆਪਾਂ ਨੂੰ ਕਹਿ ਦਿੱਤਾ ਜਾਂਦਾ ਵੀ ਆ ਰਾਜੇ ਮਹਾਰਾਜਿਆਂ ਦੇ ਕਿਲੇ ਨੇ, ਇਹ ਸਾਰੀਆਂ ਬਿਲਡਿੰਗਸ ਦੁਨੀਆ ਭਰ ਦੇ ਵਿੱਚ ਪਾਈਆਂ ਜਾਂਦੀਆਂ ਨੇ ਇਹ। ਪਰ ਇਹਨਾਂ ਸਾਰੀਆਂ ਦਾ ਸਵਾਲ ਇਹ ਆ ਵੀ ਪੈਟਰਨ ਇੱਕੋ ਕਿਵੇਂ ਹੋ ਗਿਆ? ਵੀ ਕੀ ਉਹਨਾਂ ਟਾਈਮਾਂ ਦੇ ਵਿੱਚ ਅਗਰ ਸਾਨੂੰ ਜਿਵੇਂ ਦੱਸਿਆ ਜਾਂਦਾ, ਇਤਿਹਾਸ 'ਚ ਪੜ੍ਹਾਇਆ ਜਾਂਦਾ ਵੀ ਉਸ ਸਮੇਂ ਦੇ ਵਿੱਚ ਆਵਾਜਾਈ ਦੇ ਸਾਧਨ ਇੰਨੇ ਵਿਕਸਿਤ ਨਹੀਂ ਸੀਗੇ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਦੇ ਲਈ ਸਾਲਾਂ ਬੱਧੀ ਲੱਗ ਜਾਇਆ ਕਰਦੇ ਸੀਗੇ ਤੇ ਜਿਹੜਾ ਇਹ ਕਿਤੇ ਨਾ ਕਿਤੇ ਇਹਦੀ ਖੋਜ ਜਿਹੜੀ ਆ ਪਹੀਏ ਦੀ ਬਹੁਤ ਔਖੀ ਹੋਈ, ਬਈ ਇਨਸਾਨ ਪਹਿਲਾਂ ਪੱਥਰਾਂ 'ਚ ਹੀ ਜੀ ਰਿਹਾ ਸੀਗਾ। ਸੋ ਇਸ ਤਰ੍ਹਾਂ ਦੇ ਨੈਰੇਟਿਵ ਅਸੀਂ ਸੁਣਦੇ ਹਾਂ। ਤਾਂ ਜਿਹੜਾ ਇਹ ਉਹ ਪੁਰਾਣੇ ਟਾਈਮਾਂ ਦੇ ਵਿੱਚ ਅਗਰ ਇੰਨਾ ਟਾਈਮ ਲੱਗ ਜਾਂਦਾ ਸੀਗਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਯਾਤਰਾ ਕਰਨ ਦੇ ਲਈ ਜਾਂ ਇੱਕ ਦੂਸਰੇ ਤੱਕ ਆਪਦੀ ਗੱਲ ਪਹੁੰਚਾਉਣ ਦੇ ਲਈ, ਕੋਈ ਫੋਨ ਨਹੀਂ ਸੀ, ਕੋਈ ਕਮਿਊਨੀਕੇਸ਼ਨ ਟੈਕਨੋਲੋਜੀ ਨਹੀਂ ਸੀ, ਕੋਈ ਚਿੱਠੀ ਪੱਤਰ ਜਿਹੜੇ ਹੈਗੇ ਆ ਬਹੁਤ ਬਾਅਦ ਚੋਂ ਚੱਲੇ ਨੇ, ਹੈਂਡ ਰਾਈਟਿੰਗ ਵੀ ਉਦੋਂ ਤੱਕ ਡਿਵੈਲਪ ਨਹੀਂ ਸੀ ਹੋਈ, ਖੋਜੀ ਨਹੀਂ ਸੀ ਇਨਸਾਨ ਨੇ, ਤਾਂ ਭਾਈ ਉਹ ਜਿਹੜੀਆਂ ਨੇ ਬਿਲਡਿੰਗਾਂ ਦਾ ਇੱਕੋ ਹੀ ਪੈਟਰਨ ਸਾਰੀ ਦੁਨੀਆ ਦੇ ਵਿੱਚ ਕਿਵੇਂ ਹੋ ਸਕਦਾ ਹੈ? ਸਾਰੀ ਦੁਨੀਆ 'ਚ ਯਾਨੀ ਇੱਕੋ ਤਰ੍ਹਾਂ ਦੀਆਂ, ਇੱਕੋ ਵਰਗੇ ਦਿਖਣ ਵਾਲੀਆਂ ਬਿਲਡਿੰਗਸ ਕਿੱਥੋਂ ਆ ਗਈਆਂ? ਈਵਨ ਉਹ ਜੰਗਲਾਂ 'ਚ ਵੀ ਮਿਲੀਆਂ ਨੇ, ਐਮਾਜ਼ਨ ਦੇ ਕਿਤੇ ਨਾ ਕਿਤੇ ਜਿਹੜੀਆਂ ਨੇ ਉਹ ਪਰੂ ਵਰਗੀ ਜਗ੍ਹਾ ਦੇ ਵਿੱਚ ਵੀ ਮਿਲੀਆਂ ਨੇ, ਜਿਵੇਂ ਬਹੁਤ ਸਾਰੇ ਜਿਹੜੇ ਨੇ ਮਾਇਨ ਸੱਭਿਅਤਾ ਦੇ, ਐਜ਼ਟੈਕ ਸੱਭਿਅਤਾ ਦੇ ਜਿਹੜੇ ਜੰਗਲ ਨੇ, ਜਿਵੇਂ ਐਰੀਜ਼ੋਨਾ ਦੇ ਜੰਗਲਾਂ ਦੇ ਵਿੱਚ ਕਿਵੇਂ ਮਿਲਦੀਆਂ ਨੇ ਉਹ ਬਿਲਡਿੰਗਸ, ਇੱਕੋ ਤਰ੍ਹਾਂ ਦੀਆਂ ਕਿਵੇਂ ਮਿਲ ਰਹੀਆਂ ਨੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ, ਹੰਗਰੀ ਦੇ ਵਿੱਚ ਹੈ ਨਾ, ਜਾਂ ਯੂਰਪ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਜਗ੍ਹਾ ਨੇ, ਰਸ਼ੀਆ ਦੇ ਵਿੱਚ ਇਹ ਜਿਹੜੀਆਂ ਬਿਲਡਿੰਗਾਂ ਸਾਹਮਣੇ ਆ ਰਹੀਆਂ ਨੇ, ਇੰਡੀਆ ਦੇ ਵਿੱਚ ਵੀ ਜਿਨ੍ਹਾਂ ਨੂੰ ਕਹਿ ਦਿੱਤਾ ਜਾਂਦਾ ਰਾਜੇ ਮਹਾਰਾਜਿਆਂ ਦੀਆਂ ਨੇ, ਉਹ ਐਡੇ ਵੱਡੇ ਵੱਡੇ ਕਾਲਮਾਂ ਵਾਲੀਆਂ, ਯਾਨੀ 50-50 ਫੁੱਟ ਉੱਚੇ ਦਰਵਾਜ਼ਿਆਂ ਵਾਲੀਆਂ ਉਹ ਜਿਹੜੀਆਂ ਨੇ ਬਿਲਡਿੰਗਸ ਨੇ, ਕਈ ਕੰਟਰੀਆਂ ਦੇ ਵਿੱਚ ਤਾਂ ਪਤਾ ਲੱਗਦਾ ਹੈ ਵੀ ਉਹਨਾਂ ਦੇ ਸਿਰਫ ਰੌਸ਼ਨਦਾਨ ਨਜ਼ਰ ਆ ਰਹੇ ਨੇ, ਉਹ ਜ਼ਮੀਨ ਦੇ ਵਿੱਚ ਦਬੀਆਂ ਹੋਈਆਂ ਨੇ। ਲੋਕਾਂ ਨੇ ਪੱਟ-ਪੱਟ ਕੇ ਕੋਈ ਆਪਣੇ ਬੇਸਮੈਂਟ ਬਣਾ ਰਿਹਾ ਜਾਂ ਮਕਾਨ ਬਣਾਉਣ ਲਈ ਨਿਊ ਪੱਟ ਰਿਹਾ, ਤਾਂ ਉਹ ਥੱਲੋਂ ਨਿਕਲੇ ਹੋਈਆਂ ਬਿਲਡਿੰਗਾਂ, ਉਹ ਥੱਲੇ ਕਮਰੇ ਮਿਲ ਰਹੇ ਨੇ, ਬਹੁਤ ਡੂੰਘੀਆਂ ਬਿਲਡਿੰਗਸ ਮਿਲ ਰਹੀਆਂ ਨੇ। ਉਹਨਾਂ ਨੂੰ ਕਹਿ ਦਿੰਦੇ ਨੇ ਵੀਰ ਮੇਰੇ ਕਹੇ ਤੇ ਇਹਦੇ ਬਾਰੇ ਜ਼ਰੂਰ ਖੋਜਿਓ, ਬਹੁਤ ਤੁਹਾਨੂੰ ਪਤਾ ਲੱਗੂਗਾ ਵੀ ਸਾਡੇ ਤੋਂ ਕਿੰਨਾ ਕੁਝ ਲੁਕੋਇਆ ਜਾਂਦਾ। ਇਹਨੂੰ ਕਿਹਾ ਜਾਂਦਾ Old World TARTARIA। ਤਤਾਰ ਜਿਹੜੇ ਲੋਕ ਸੀਗੇ, ਕਿਹਾ ਜਾਂਦਾ ਵੀ ਉਹਨਾਂ ਦੀ ਸਿਵਲਾਈਜੇਸ਼ਨ ਸਾਡੇ ਨਾਲੋਂ ਬਹੁਤ ਐਡਵਾਂਸ ਸੀਗੀ, ਉਹਨਾਂ ਦੀ ਟੈਕਨੋਲੋਜੀ ਸਾਡੇ ਨਾਲੋਂ ਬਹੁਤ ਐਡਵਾਂਸ ਸੀਗੀ। ਆ ਜਿਹੜੇ ਆਪਾਂ ਆਪਣੇ ਸਟੇਸ਼ਨ ਬਣਾ ਦਿੱਤੇ ਗਏ, ਹਸਪਤਾਲ ਬਣਾ ਦਿੱਤੇ ਗਏ, ਸਰਕਾਰੀ ਬਿਲਡਿੰਗਸ ਬਣਾ ਦਿੱਤੀਆਂ ਗਈਆਂ, ਕੋਰਟਸ ਬਣਾ ਦਿੱਤੀਆਂ ਗਈਆਂ ਤੇ ਆਪਣੇ ਧਾਰਮਿਕ ਸਥਾਨ ਬਣਾ ਦਿੱਤੇ ਗਏ, ਜਿਹੜੇ ਇਹਨਾਂ ਦੇ ਉੱਪਰ ਬਹੁਤ ਮਤਲਬ ਦੁਰਲਭ ਮੈਟਲਸ ਦੇ ਉਹ ਲੱਗੇ ਹੁੰਦੇ ਨੇ ਨਾ ਲਾਟੂ ਜੇ ਤੇ ਉਹ ਤਿੱਖੇ ਜੇ ਪੁਰਾਣੇ ਟਾਈਮਾਂ ਦੇ ਜਿਹੜੇ, ਉਹ ਕਿਹਾ ਜਾਂਦਾ ਹੈ ਵੀ ਉਹ ਐਂਟੀਨੇ ਸੀਗੇ ਜਿਹੜੇ ਕਿ ਇੱਕ ਐਨਰਜੀ ਹੋਇਆ ਕਰਦੀ ਸੀਗੀ। ਇਹ ਹੁਣ ਵੀ ਹੁੰਦੀ ਹੈ, ਜਿਵੇਂ ਆਪਾਂ ਹੁਣ laser beams, microwaves, X-rays, beta waves, gamma waves, alpha waves ਹੁਣ ਖੋਜੀਆਂ ਨੇ। ਇਹਦਾ ਮਤਲਬ ਇਹ ਤਾਂ ਨਹੀਂ ਵੀ ਇਹ ਪਹਿਲਾਂ ਦੁਨੀਆ 'ਚ ਹੀ ਨਹੀਂ ਸੀਗੀਆਂ, ਦੁਨੀਆ 'ਚ ਹੀ ਹੁਣ ਆਈਆਂ ਨੇ। ਸੋ ਐਵੇਂ ਇਹ ਜਿਹੜੀਆਂ ਟੈਕਨੋਲੋਜੀ ਸੀਗੀ, ਈਵਨ ਵੀ ਮੰਨਿਆ ਜਾਂਦਾ ਵੀ ਜਿਹੜੀ ਓਲਡ ਵਰਲਡ ਤਤਾਰੀਆ ਦੀਆਂ ਪੁਰਾਣੀਆਂ ਐਲਬਮਸ ਮਿਲੀਆਂ ਨੇ, ਕਹਿੰਦੇ ਨੇ ਫੋਟੋਗ੍ਰਾਫੀ ਤਾਂ ਜਿਹੜੀ ਹੈ 300-400 ਸਾਲ ਪਹਿਲਾਂ ਸ਼ੁਰੂ ਹੋਈ ਹੈ, ਜਦ ਕਿ ਉਹਨਾਂ ਦੀਆਂ ਫੋਟੋਆਂ ਵੀ ਮਿਲ ਰਹੀਆਂ ਨੇ।
ਤੇ ਕੀ ਹੈ ਕਿ ਕਿਹਾ ਜਾਂਦਾ ਵੀ ਇਸ ਜਿਹੜੀ ਹੁਣ ਦੀ 6000 ਸਾਲੀ ਸੱਭਿਅਤਾ, ਇਹਨੇ ਟੇਕ ਓਵਰ ਕੀਤਾ ਵੀ ਉਹ ਕਿਸੇ ਕਾਰਨ ਕਰਕੇ ਫਲੱਡ ਆ ਗਿਆ ਸਾਰੇ ਕਿਤੇ, ਜਿਵੇਂ ਪਰਲੋ ਕਹਿ ਦਿੰਦੇ ਨੇ, ਉਹ ਜਿਹੜਾ ਮੈਦਾਨੀ ਏਰੀਆ ਦਾ ਰੇਤਾ ਸੀਗਾ ਪਾਣੀ ਦੇ ਵਿੱਚ ਰਲ ਕੇ, ਸਮੁੰਦਰੀ ਪਾਣੀ ਦੇ ਵਿੱਚ ਚਿੱਕੜ ਬਣ ਕੇ ਭਰ ਗਿਆ ਆਬਾਦੀਆਂ ਵਾਲੀ ਥਾਂ ਤੇ। ਫਿਰ ਉਹ ਸਾਰੀਆਂ ਜਿਹੜੀਆਂ ਬਿਲਡਿੰਗਸ ਨੂੰ ਟੇਕ ਓਵਰ ਕਰ ਲਿਆ। ਇਹ ਸਾਡੇ ਟਾਈਮ ਦੇ ਲੋਕਾਂ ਨੇ ਉਹਨਾਂ ਪੁਰਾਣੇ ਟਾਈਮਾਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਇੱਕ ਇੱਕ, ਯਾਨੀ ਜਿਹੜੇ ਸਾਡੇ ਚੀਫਟਨਸ ਸੀਗੇ, ਯਾਨੀ ਸਾਡੇ ਜਿਹਨੂੰ ਅਸੀਂ ਰਾਜੇ ਮਹਾਰਾਜੇ ਕਹਿੰਦੇ ਸੀ, ਉਹਨਾਂ ਨੇ ਵੀ ਉਹ ਬਿਲਡਿੰਗਾਂ ਇੱਕ ਤਰ੍ਹਾਂ ਨਾਲ ਖਾਲੀ ਪਈਆਂ ਜਾ ਕੇ ਆਪਦਾ ਸਮਾਨ ਜਚਾ ਲਿਆ ਉੱਥੇ, ਉੱਥੇ ਉਹਨੂੰ ਦੱਬ ਲਈਆਂ ਕਹਿੰਦੇ ਨੇ। ਹਾਂ, ਬਹੁਤ ਸਾਰੀਆਂ ਇਹਨਾਂ ਨੇ ਬਣਾਈਆਂ ਨੇ। ਉਹ ਪੁਰਾਣੇ ਜਿਹੜੇ ਨੇ, ਮਤਲਬ ਫਰਕ ਪਤਾ ਲੱਗ ਜਾਂਦਾ। ਜਿਹੜੇ ਕਿਹਾ ਜਾਂਦਾ ਨਾ ਵੀ ਓਲਡ ਵਰਲਡ ਤਤਾਰੀਆ ਦੀਆਂ ਬਿਲਡਿੰਗਸ ਨੇ, ਉਹਨਾਂ ਦੇ ਪੈਟਰਨ ਇੱਕ ਤਾਂ ਸਾਰੀ ਦੁਨੀਆ 'ਚ ਇੱਕੋ ਤਰ੍ਹਾਂ ਦੇ ਨੇ, ਦੂਸਰਾ ਉਹਨਾਂ ਦੇ ਜੇ ਕਾਲਮ ਵਗੈਰਾ ਬਹੁਤ ਉੱਚੇ ਮਿਲਣਗੇ ਤੁਹਾਨੂੰ, ਗੇਟ ਵਗੈਰਾ ਬਹੁਤ ਉੱਚੇ। ਹੁਣ ਤੁਸੀਂ ਲਾਓ ਵੀ ਜੇ ਆਪਾਂ ਸ਼ਾਨੋ ਸ਼ੌਕਤ ਦੀ ਗੱਲ ਕਰੀਏ ਤਾਂ ਸ਼ਾਨੋ ਸ਼ੌਕਤ ਦੇ ਲਈ ਕੋਈ ਬੰਦਾ ਆਪਣੇ ਕੱਦ ਤੋਂ 20-20, 25-25 ਗੁਣਾ ਉੱਚੇ ਪਿੱਲਰ ਥੋੜੀ ਨਾ ਬਣਾਊਗਾ। ਉਹ ਤਾਂ ਬਣਾਊਗਾ ਅਗਰ ਉਹਨਾਂ ਇਨਸਾਨਾਂ ਦੇ ਕੱਦ ਕਾਠ, ਕਹਿੰਦੇ ਵੀ ਉਹ ਜਿਹੜੇ ਤਤਾਰੀਅਨ ਸੀਗੇ ਨਾ, ਉਹਨਾਂ ਦੇ ਕੱਦ ਕਾਠ ਵੀ ਜਿਹੜੇ ਨੇ 10 ਤੋਂ ਲੈ ਕੇ 18 ਫੁੱਟ ਦੇ ਵਿਚਾਲੇ ਹੋਇਆ ਕਰਦੇ ਸੀਗੇ, ਤਾਂ ਉਹਨਾਂ ਨੇ ਐਡੇ ਵੱਡੇ ਵੱਡੇ ਉੱਚੇ ਕਾਲਮ ਰੱਖੇ ਸੀ। ਹੁਣ ਜੇ ਗੱਲ ਕਰੀਏ ਭਵਿਅਤਾ ਦੀ, ਸ਼ਾਨੋ ਸ਼ੌਕਤ ਦੀ, ਤਾਂ ਭਾਈ ਅਗਲਾ ਐਡੇ ਉੱਚੇ ਦਰਵਾਜ਼ੇ ਬਣਾਉਣ ਦੀ ਜਗ੍ਹਾ ਉਹੀ ਦਰਵਾਜ਼ੇ, ਹੁਣ ਮੰਨ ਲਓ ਮੈਨੇ ਆਪਣੇ ਘਰ ਨੂੰ, ਮੇਰੇ ਕੋਲ ਬਹੁਤ ਜ਼ਿਆਦਾ ਪੈਸਾ ਹੈ, ਮੈਂ ਬਹੁਤ ਜ਼ਿਆਦਾ ਅਮੀਰ ਹਾਂ, ਤਾਂ ਇਹਦਾ ਇਹ ਕੀ ਲੌਜਿਕ ਹੋਇਆ ਵੀ ਮੈਂ ਆਪਣੇ ਘਰ ਦੀਆਂ ਛੱਤਾਂ ਜਿਹੜੀਆਂ 50-50 ਫੁੱਟ ਉੱਚੀਆਂ ਕਰ ਦੂੰਗਾ ਜਾਂ ਆਪਣੇ ਘਰ ਦੇ ਦਰਵਾਜ਼ੇ 50-50 ਫੁੱਟ ਉੱਚੇ ਕਰ ਦੂੰਗਾ ਸ਼ਾਨੋ ਸ਼ੌਕਤ ਲਈ? ਨਹੀਂ, ਫਿਰ ਮੈਂ ਕੀ ਕਰੂੰਗਾ? ਆਪਣੇ ਘਰ ਦੇ ਦਰਵਾਜ਼ਿਆਂ ਨੂੰ ਸੋਨੇ ਦੇ ਬਣਾ ਦੂੰਗਾ, ਆਪਣੇ ਘਰ ਦੇ ਦਰਵਾਜ਼ਿਆਂ ਦੇ ਉੱਪਰ ਹੀਰੇ ਜੜ ਦੂੰਗਾ। ਪਰ ਕਦੇ ਵੀ ਇਹ ਲੌਜਿਕ ਨਹੀਂ ਬਣਦਾ ਵੀ ਮੈਂ ਆਪਣੇ ਘਰ ਦੇ ਦਰਵਾਜ਼ਿਆਂ ਨੂੰ 50-50 ਫੁੱਟ ਉੱਚੇ ਕਰ ਦੂੰਗਾ। ਇਹ ਲੌਜਿਕ ਸਿਰਫ ਤਾਂ ਬਣਦਾ ਅਗਰ ਮੇਰਾ ਕੱਦ ਕਾਠ ਜਿਹੜਾ ਹੈਗਾ, ਜੇ ਮੈਂ 50 ਫੁੱਟ ਦੇ ਦਰਵਾਜ਼ੇ ਨੇ ਤਾਂ ਘੱਟੋ ਘੱਟ ਮੇਰਾ ਕੱਦ ਜਿਹੜਾ ਅਗਰ 15-20 ਫੁੱਟ ਹੋਊਗਾ ਤਾਂ ਮੈਂ ਐਡੇ ਉੱਚੇ ਦਰਵਾਜ਼ੇ ਬਣਾ ਸਕੂੰਗਾ। ਵੀ ਜੇ ਕਿਸੇ ਬੰਦੇ ਨੇ ਆਪਾਂ ਕਹਿ ਦਈਏ ਹਾਥੀ, ਹਾਥੀ ਵੀ ਕਿੰਨਾ ਉੱਚਾ ਹੁੰਦਾ, ਇਹ ਤਾਂ ਹੈ ਨਹੀਂ ਵੀ ਜਿੱਥੇ ਰਾਜਾ ਜੀ ਰਹਿੰਦੇ ਸੀ ਉੱਥੇ ਹੀ ਹਾਥੀ ਉੱਥੇ ਜਾ ਕੇ ਉਹਨੂੰ ਬੈੱਡ ਦੇ ਉੱਪਰ ਸਿੱਟਦਾ ਸੀਗਾ ਜਾਂ ਬੈੱਡ ਤੇ ਤਾਰਦਾ ਸੀਗਾ। ਨਹੀਂ, ਬਿਲਕੁਲ ਏਦਾਂ ਨਹੀਂ ਹੈ। ਇਹ ਸਾਰੀਆਂ ਬਿਲਡਿੰਗਸ ਟੇਕ ਓਵਰ ਕੀਤੀਆਂ ਹੋਈਆਂ ਨੇ ਓਲਡ ਵਰਲਡ ਤਤਾਰੀਆਂ ਦੀਆਂ। ਦੂਜੀ ਜਿਹੜੀ ਉਹਨਾਂ ਦੀ ਟੈਕਨੋਲੋਜੀ ਦੀ ਮੈਂ ਤੁਹਾਨੂੰ ਗੱਲ ਦੱਸਦਾ ਵੀ ਆਪਣੀ ਟੈਕਨੋਲੋਜੀ ਚੱਲਦੀ ਹੈ ਵੀ ਪਾਣੀ ਜਿਹੜਾ ਏ ਹਨਾ, ਆਪਾਂ ਟੁੱਲੂ ਪੰਪ ਹੈ, ਟੁੱਲੂ ਪੰਪ ਪਹਿਲਾਂ ਆਪਾਂ ਬਿਜਲੀ 'ਚ ਪਲੱਗ ਲਾਉਂਦੇ ਆ, ਫਿਰ ਉਹ ਜਿਹੜਾ ਹੈਗਾ ਪਾਣੀ ਚੱਕਦਾ ਏ ਟੁੱਲੂ ਪੰਪ। ਉਹ ਕਹਿੰਦੇ ਵੀ ਉਹਨਾਂ ਦੀ ਟੈਕਨੋਲੋਜੀ ਜਿਹੜੀ ਆ ਬਹੁਤ ਸਧਾਰਨ, ਇਸ ਤੋਂ ਬਿਲਕੁਲ ਉਲਟ ਸੀ। ਵੀ ਉਹ ਕਹਿੰਦੇ ਵੀ ਅਸੀਂ ਬਿਜਲੀ ਕਿੱਥੋਂ ਬਣਾਉਂਦੇ ਆ? ਪਾਣੀ ਤੋਂ। ਪਾਣੀ ਗਿਰਦਾ ਉੱਪਰੋਂ ਝਾਲ ਚੋਂ, ਭਾਖੜਾ ਡੈਮ ਚੋਂ, ਫਿਰ ਉਹਦੇ ਨਾਲ ਪੱਖੀ ਜਿਹੜੀ ਆ ਟਰਬਾਈਨ ਦੀ ਘੁੰਮਦੀ ਹੈ, ਫਿਰ ਉਹ ਬਿਜਲੀ ਪੈਦਾ ਕਰਦੀ ਹੈ, ਜਨਰੇਟ ਕਰਦੀ ਹੈ। ਉਹ ਜਨਰੇਟਰ ਹੈ, ਜਨਰੇਟਰ ਟਰਬਾਈਨ ਹੈ। ਜੇ ਇਸੇ ਚੀਜ਼ ਨੂੰ ਕਹਿੰਦੇ ਵੀ ਹਰ ਮਸ਼ੀਨ ਦੇ ਵਿੱਚ ਉਹਨਾਂ ਨੇ ਛੋਟੀ ਛੋਟੀ ਟਰਬਾਈਨ ਲਾਈ ਹੋਈ ਸੀ ਵੀ ਪਾਣੀ ਦੀ ਪਾਈਪ ਲੰਘਦੀ ਸੀ। ਸਾਡੇ ਜਿਵੇਂ ਤਾਰ ਦੀ ਤਾਰ ਲੰਘਦੀ ਹੈ ਬਿਜਲੀ ਦੀ, ਫੇਰ ਉੱਥੋਂ ਟੁੱਲੂ ਪੰਪ ਤੋਂ ਪਾਣੀ ਦੀ ਪਾਈਪ ਲੱਗਦੀ ਹੈ। ਉਹ ਉਲਟ ਸੀਗਾ, ਪਾਣੀ ਦੀ ਪਾਈਪ ਆਂਦੀ ਸੀਗੀ, ਪਾਣੀ ਦੀ ਪਾਈਪ ਟਰਬਾਈਨ ਨੂੰ ਘੁਮਾਉਂਦੀ ਸੀ, ਉੱਥੋਂ ਇੱਕ ਤਾਰ ਜਾਂਦੀ ਸੀ ਵੀ, ਯਾਨੀ ਉਹ ਪਾਣੀ ਜਿਹੜਾ ਹੈ ਪੱਖੀ ਨੂੰ ਘੁਮਾਉਂਦਾ ਸੀ। ਕਿਤੋਂ ਵੀ ਪਾਣੀ ਦੀਆਂ ਪਾਈਪਾਂ ਕੱਢੀਆਂ ਹੋਈਆਂ ਸੀ, ਕਿਸੇ ਉੱਚੀ ਜਗ੍ਹਾ ਤੇ ਡੈਮ ਬਣਾ ਕੇ ਉਹ ਘਰਾਂ ਤੱਕ ਸਪਲਾਈ ਜਾਂਦੀ ਸੀ। ਉਹ ਪਾਣੀ ਜਾਂਦਾ ਸੀ, ਇੱਕ ਛੋਟੀ ਜਿਹੀ ਫਿਰਕੀ ਲੱਗੀ ਹੁੰਦੀ ਸੀ, ਉਹ ਟਰਬਾਈਨ ਨੂੰ ਘੁਮਾਉਂਦੀ ਸੀ, ਫਿਰ ਉਹ ਬਿਜਲੀ ਪੈਦਾ ਕਰਕੇ ਅੱਗੇ ਭੇਜਦਾ ਸੀ। ਉਹ ਬਿਜਲੀ ਘਰ ਦੇ ਵਿੱਚ ਅਲੱਗ-ਅਲੱਗ ਉਪਕਰਨਾਂ ਦੇ ਵਿੱਚ, ਯੰਤਰਾਂ ਦੇ ਵਿੱਚ, ਇੰਸਟਰੂਮੈਂਟਸ ਦੇ ਵਿੱਚ ਉਹ ਯੂਜ਼ ਕੀਤੀ ਜਾਂਦੀ ਸੀ। ਯਾਨੀ ਜੇ ਕਿਸੇ ਨੇ ਟ੍ਰਿਮਰ ਸ਼ੇਵ ਕਰਨ ਲਈ ਉਸ ਟਾਈਮ ਦਾ ਬਹੁਤ ਸਾਰੇ ਜਿਹੜੇ ਆ, ਅਗਰ ਤੁਸੀਂ ਰਿਸਰਚ ਕਰਨੀ ਹੈ ਤੇ ਸ਼ੁਰੂ ਕਰੋਗੇ ਡਾਕੂਮੈਂਟੇਸ਼ਨ ਦੀ, ਤਾਂ ਤੁਹਾਨੂੰ ਉਹ ਚੀਜ਼ਾਂ ਸਾਹਮਣੇ ਆਉਣ ਲੱਗ ਜਾਣਗੀਆਂ। ਇੱਕ ਮੈਨੂੰ ਬੜੀ ਇੰਟਰਸਟਿੰਗ ਚੀਜ਼ ਜਿਹੜੀ ਉਹਨਾਂ ਦੀ ਲੱਗੀ, ਟ੍ਰਿਮਿੰਗ ਮਸ਼ੀਨ, ਦਾੜ੍ਹੀ ਕੱਟਣ ਵਾਲੀ। ਉਹ ਕਹਿੰਦੇ ਵੀ ਉਦੋਂ ਪਾਣੀ ਦੀ ਪਾਈਪ ਲੱਗੀ ਹੁੰਦੀ ਸੀ, ਉਹਦੇ ਅੰਦਰ ਇੱਕ ਛੋਟੀ ਜਿਹੀ ਗਰਾਰੀ ਜਿਹੀ ਫਿਰਕੀ ਲੱਗੀ ਹੁੰਦੀ ਸੀ, ਉਹ ਪਾਣੀ ਉਹਦੇ ਤੇ ਪੈਂਦਾ ਸੀਗਾ, ਦੂਸਰੇ ਪਾਸੇ ਉਹਦੀ ਆਊਟਲੈਟ ਸੀਗੀ ਪਾਣੀ ਦੀ, ਦੋ ਪਾਈਪਾਂ ਲੱਗੀਆਂ ਹੁੰਦੀਆਂ ਸੀ, ਇੱਧਰੋਂ ਪਾਣੀ ਉਹ ਫਿਰਕੀ ਨੂੰ ਘੁਮਾਉਂਦਾ ਸੀ, ਉਹਦੇ ਵਿੱਚੋਂ ਹੀ ਫਿਰ ਬਿਜਲੀ ਬਣ ਕੇ ਉਹ ਟ੍ਰਿਮਰ ਦੀ ਜਿਹੜੀ ਮਸ਼ੀਨਰੀ ਚੱਲਦੀ ਸੀਗੀ, ਫਿਰ ਉਹ ਟ੍ਰਿਮਰ ਫੇਰਦੇ ਸੀ। ਯਾਨੀ ਸਾਡੇ ਬਿਲਕੁਲ ਉਲਟਾ ਵੀ ਪਹਿਲਾਂ ਵਾਇਰ ਆਉਂਦੀ ਹੈ ਜਿਹੜੀ ਇਲੈਕਟ੍ਰਿਸਿਟੀ ਦੀ, ਫੇਰ ਜਾ ਕੇ ਉਹ ਟੁੱਲੂ ਪੰਪ ਨੂੰ ਲੱਗੀ ਹੁੰਦੀ ਹੈ, ਫਿਰ ਟੁੱਲੂ ਪੰਪ ਉਹ ਬਿਜਲੀ ਦੇ ਸਿਰ ਤੇ ਪੱਖੀ ਘੁਮਾਉਂਦਾ ਹੈ ਤੇ ਫਿਰ ਉਹਦੇ ਨਾਲ ਪਾਣੀ ਉੱਪਰ ਚੜਾਉਂਦਾ ਹੈ। ਉਹਨਾਂ ਦਾ ਬਿਲਕੁਲ ਉਲਟ ਸੀਗਾ ਇਸ ਤੋਂ। ਸੋ Old World TARTARIA ਬਾਰੇ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਿਓ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਉਹਨਾਂ ਦੀਆਂ ਬਿਲਡਿੰਗਸ ਜਿਹੜੀਆਂ ਨੇ ਬਹੁਤ ਸਾਰੇ ਯੂਰਪ ਦੇ ਦੇਸ਼ਾਂ ਦੇ ਵਿੱਚ, ਰਸ਼ੀਆ 'ਚ, ਜਰਮਨੀ 'ਚ ਬਹੁਤ ਬਿਲਡਿੰਗਸ ਨੇ। ਔਰ ਜਿਹੜੀਆਂ ਤੁਸੀਂ ਬੜੀ ਬੜੀਆਂ ਬਿਲਡਿੰਗਸ ਦੇਖਦੇ ਹੋ ਸ਼ਾਨਦਾਰ, ਜਿਵੇਂ ਵਾਈਟ ਹਾਊਸ ਦੀ ਜਿਸ ਤਰ੍ਹਾਂ ਦੀ ਬਿਲਡਿੰਗ ਬਣੀ ਹੋਈ ਹੈ, ਉਸ ਤਰ੍ਹਾਂ ਦੀਆਂ ਜਿਹੜੀਆਂ ਬਿਲਡਿੰਗਸ ਜਿੰਨੀਆਂ ਰਸ਼ੀਆ 'ਚ, ਹੰਗਰੀ ਦਾ ਜਿਹੜਾ ਉਹ ਹੈ ਰੇਲਵੇ ਸਟੇਸ਼ਨ, ਉਹਨੂੰ ਦੇਖੋ ਕਿੰਨੀਆਂ ਜਿਹੜੇ ਉਹਦੇ ਉੱਪਰ ਤਿੱਖੇ ਤਿੱਖੇ ਨੇ ਨਾ, ਉਹ ਕਿਹਾ ਜਾਂਦਾ ਵੀ ਉਹ ਉਸੇ ਕੁਦਰਤ ਦੀ ਜਿਹੜੀ ਐਨਰਜੀ ਹੈ, ਜਿਵੇਂ ਆ ਬਿਜਲੀ ਲਿਸ਼ਕਦੀ ਹੈ, ਜਿਹੜੀ ਚਾਰਜ ਪੈਦਾ ਹੁੰਦਾ, ਉਸ ਤਰ੍ਹਾਂ ਦੀਆਂ ਐਨਰਜੀ ਨੂੰ ਕਿਵੇਂ ਯੂਟਿਲਾਈਜ਼ ਕਰ ਸਕਦਾ ਇਨਸਾਨ ਆਪਣੀ ਕੰਮ ਦੇ ਲਈ, ਆਪਣੇ ਪ੍ਰਯੋਗ ਦੇ ਲਈ, ਆਪਣੇ ਯੂਟਿਲਾਈਜੇਸ਼ਨ ਦੇ ਲਈ। ਉਹਦੇ ਲਈ ਉਹ ਐਂਟੀਨੇ ਲੱਗੇ ਹੋਏ ਸੀ। ਉਸ ਐਨਰਜੀ ਨੂੰ ਕਿਹਾ ਜਾਂਦਾ ਵਰਿਲ, VRIL, ਕੁਦਰਤ ਦੀ ਜਿਹੜੀ ਐਨਰਜੀ ਹੈ। ਯਾਨੀ ਜਿਵੇਂ ਬਿਜਲੀ ਦੀ ਲਿਸ਼ਕ ਦੇ ਵਿੱਚੋਂ ਵੀ ਚਾਰਜ ਪੈਦਾ ਹੁੰਦਾ, ਕਿਸੇ ਬੰਦੇ ਨੂੰ ਬਿਜਲੀ ਲੱਗ ਵੀ ਜਾਂਦੀ ਹੈ। ਆਪਾਂ ਲੌਜਿਕ ਹੀ ਸਿੱਧਾ ਇਹ ਹੈ ਇਹਦਾ ਵੀ ਉਹ ਬੰਦੇ ਨੂੰ ਬਿਜਲੀ ਲਿਸ਼ਕਦੀ ਹੈ ਜਿਹੜੀ, ਲੱਗ ਜਵੇ ਜੇ ਬੰਦੇ ਨੂੰ ਤਾਂ ਸਾੜ ਕੇ ਰੱਖ ਦਿੰਦੀ ਹੈ, ਮਿੰਟ 'ਚ ਪਤੌੜ ਵਾਂਗੂ ਭੁੰਨ ਕੇ ਰੱਖ ਦਿੰਦੀ ਹੈ।